ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਚਾਰ ਨਾਗ ਚੰਗੇ ਦੁੱਧ ਵਾਲੇ ਦਿਖਾਵਾਂਗੇ। ਇੱਕ ਉਹ ਖੜੀ ਹੈ ਗੱਡੀ ਨਾਲ ਬਾਈਆਂ ਦੀ ਬੰਨੀ ਤੇ ਇੱਕ ਆਹ ਖੜੀ ਹੈ ਤੇ ਆਹ ਦੇ। ਕਿਸੇ ਵੀ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ ਆਪਣਾ ਨੰਬਰ ਹੈਗਾ, ਕਰ ਲਿਓ ਬਾਈਆਂ ਨਾਲ ਸੰਪਰਕ। ਚਾਰ ਨਾਗ ਆ। ਕਿੰਨੇ ਕਿੰਨੇ ਕੁ ਦੁੱਧ ਵਾਲੇ ਆ ਵੀਰੇ?
ਇਹਦਾ ਪਹਿਲੇ ਸੂਏ ਬਾਈ ਅਠਾਰਾਂ ਕਿਲੋ ਦੁੱਧ ਦਿੱਤਾ ਬਾਈ।
ਕਿੰਨੇ ਦਿਨ ਰਹਿੰਦੇ ਆ?
ਇਹਦੇ ਦਿਨ ਰਹਿੰਦੇ ਆ ਪੰਦਰਾਂ ਤੋਂ ਵੀਹ ਦਿਨ ਰਹਿੰਦੇ ਆ।
ਠੀਕ ਹੈ, ਤੇ ਕਿੰਨਾ ਕੁ ਦੇ ਦੂਗੀ ਐਤਕੀ?
ਐਤਕੀ ਵੀਹ ਕਿਲੋ ਦੁੱਧ ਦੇ ਦੂਗੀ।
ਠੀਕ ਹੈ, ਇਹ ਆ ਗਈ, ਇਹਦਾ ਮੁੱਲ ਫੋਨ ਤੇ ਹੋਊਗਾ?
ਹਾਂ, ਐਰ ਸ਼ਹਿਰ ਚ ਆ ਗਈ ਬਾਈ।
ਐਰ ਸ਼ਹਿਰ ਚ ਆ ਗਈ। ਬੂਥੀ ਬਾਥੀ ਦੂਜਾ ਸੂਆ ਇਹ?
ਹਾਂ, ਦੂਜਾ ਸੂਆ।
ਆਹ ਦੱਸੀ, ਆਹ ਦੂਜੇ ਨੰਬਰ ਵਾਲੀ।
ਇਹ ਵੀ ਦੂਜਾ ਸੂਆ ਗਾ ਬਾਈ।
ਹੂੰ ਕਿੰਨੇ ਦਿਨ?
ਤੇ ਇਹ ਦਿਨ ਲੈ ਜੂਗੀ ਦਸ ਕੁ। ਦੁੱਧ ਇਹਨੇ ਬਾਈ ਕਿਲੋ ਵਾਂਗੂ ਦਿੱਤਾ ਗਾ।
ਅੱਛਾ,
ਲੇਵਾ ਲੂਵਾ ਤੈਨੂੰ ਆਪ ਨੂੰ ਪਤਾ।
ਦੁੱਧ ਬਾਈ ਠੀਕ ਆ। ਫੇਸ ਕੁਆਲਿਟੀ ਕਰ ਲਓ ਚੈੱਕ, ਪੂਰੀ ਵਧੀਆ। ਤੇ ਇਹ ਇਹ ਐਤਕੀ ਕਿੰਨਾ ਦੁੱਧ ਦੇ ਦੂਗੀ?
ਬਹੁਤ ਸੋਹਣੀ ਢਾਂਚੇ ਦੀ ਵੈੜ ਹੈ ਇਹ। ਇਹ ਦੇਊਗੀ ਬਾਈ ਐਤਕੀ ਚੌਵੀ ਕਿਲੋ ਵਾਂਗੂ ਦੁੱਧ।
ਠੀਕ ਆ, ਤੇ ਮੁੱਲ ਇਹਦਾ ਵੀ ਫੋਨ ਤੇ?
ਇਹਦਾ ਵੀ ਫੋਨ ਤੇ ਕਰਨਾ ਬਾਈ।
ਤੇ ਆਹ ਵੀਰੇ ਜੀ ਡੱਬੀ ਵੱਛੀ ਆ ਗਈ, ਇਹਦੇ ਕਿੰਨੇ ਦਿਨ ਰਹਿੰਦੇ ਆ?
ਇਹਦੇ ਦਿਨ ਬਾਈ ਵੀਹ ਰਹਿੰਦੇ ਹੈਗੇ ਹਜੇ, ਮਾਲਕਾਂ ਦੇ ਦੱਸਣ ਮੁਤਾਬਕ ਵੀਹ ਦਿਨ ਰਹਿੰਦੇ ਆ।
ਠੀਕ ਆ, ਤੇ ਠੀਕ ਆ ਵੀਰੇ। ਤੇ ਇਹਦਾ ਪਹਿਲੇ ਸੂਏ ਕਿੰਨਾ ਕੁ ਦੁੱਧ ਦਿੱਤਾ ਵਾ?
ਇਹਨੇ ਬਾਈ ਅਠਾਰਾਂ ਕਿਲੋ ਵਾਂਗੂ ਦੁੱਧ ਦਿੱਤਾ ਗਾ।
ਠੀਕ ਆ, ਤੇ ਐਤਕੀ ਐਤਕੀ ਕਿੰਨਾ ਦੇ ਦੂਗੀ?
ਦੂਜਾ ਸੂਆ ਸੂੰਦੀ ਹੈ। ਐਤਕੀ ਵੀਹ ਬਾਈ ਕਿਲੋ ਵਾਂਗੂ ਇਹਦਾ ਦੁੱਧ ਦੇ।
ਇਹਦਾ ਵੀ ਮੁੱਲ ਫੋਨ ਤੇ?
ਇਹਦਾ ਵੀ ਮੁੱਲ ਫੋਨ ਤੇ ਕਰ।
ਤੇ ਜਾਇਜ਼ ਕਰ ਲਈ ਜੇ ਚਾਰੇ ਕਿਸੇ ਨੇ ਲੈਣੀਆਂ ਹੋਈਆਂ, ਚੰਗਾ।
ਕੋਈ ਗੱਲ ਨਹੀਂ।
ਤੇ ਇੱਕ ਆ ਗਈ ਵੀਰੇ ਆਹ ਚੰਗੇ ਰਿਕਾਰਡ ਵਾਲੀ, ਇਹਦਾ ਕਿੰਨਾ ਕੁ ਦੁੱਧ ਦਿੱਤਾ ਪਹਿਲੇ ਸੂਏ?
ਇਹਨੇ ਬਾਈ ਕਿਲੋ ਵਾਂਗੂ ਦੁੱਧ ਦਿੱਤਾ ਬਾਈ ਪਹਿਲੇ ਸੂਏ।
ਹੂੰ, ਐਤਕੀ ਪੱਚੀ ਦੇ ਦੂਗੀ?
ਹਾਂ, ਬਰੀਕੀਆਂ ਬਹੁਤ ਆ, ਯਾਦ ਬਹੁਤ ਆ ਬਾਈ।
ਬਹੁਤ ਬਹੁਤ ਜ਼ਿਆਦਾ ਚੰਗੀ ਆ। ਤੇ ਗੁਲਾਬੀ ਥਣ ਲੱਗਿਆ ਵੀਰੇ, ਕਰ ਲਓ ਚੈੱਕ, ਪੂਰਾ ਫੇਸ ਕੁਆਲਿਟੀ ਪੂਰੀ ਚੰਗੀ।
ਹਜੇ ਪੰਜ ਤੋਂ ਸੱਤ ਦਿਨ ਸੂੰਦੀ ਨਹੀਂ ਬਾਈ, ਤੂੰ ਆਪ ਹੀ ਦੇ ਢਿੱਲਾ ਢੁੱਲਾ ਬਹੁਤ ਪਈਆਂ।
ਹਾਂ, ਆਹ ਦੇ ਦਿਖਦੀ ਜਾਂਦੇ। ਠੀਕ ਆ, ਬਹੁਤ ਸੋਹਣੀ ਆ। ਤੇ ਨਾਗ ਕਾਫੀ ਸੀਗੇ, ਫਿਰ ਆਪਾਂ ਤੋਰ ਕੇ ਨਹੀਂ ਦਿਖਾਉਂਦੇ, ਖੜੀਆਂ ਕਰ ਲਿਓ ਚੈੱਕ, ਤੋਰ ਕੇ ਲੈ ਜਾਓ ਤੁਸੀਂ ਆਪੇ ਆ ਕੇ। ਤੇ ਚਾਰੇ ਨਾਗ ਸੀ, ਚਾਰੇ ਤੁਹਾਨੂੰ ਦਿਖਾਤੇ। ਨੰਬਰ ਫੇਰ ਬੋਲੀ ਬਾਈ।
ਬਾਹਠ ਅੱਠ ਇਕਤਾਲੀ ਦਸ ਇੱਕ ਅੜਤਾਲੀ ਬਾਈ।
ਠੀਕ ਆ ਵੀਰੇ, ਤੇ ਪਿੰਡ ਆ ਗਿਆ ਅਲਕੜੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤੇ ਨੇੜੇ ਭਦੌੜ ਦੇ ਨੇੜੇ ਆ ਗਿਆ।
ਹਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ। ਹਾਂ, ਭਦੌੜ ਜੰਗੀਆਣਾ ਆ ਗਿਆ ਬਾਈ।
ਆ ਵੀਰੇ ਚੌਥੇ ਨੰਬਰ ਵਾਲੀ ਬੈੜ ਆ ਗਈ, ਕਰ ਲਿਓ ਚੈੱਕ। ਤੀਜੇ ਨੰਬਰ ਵਾਲੀ,
ਦੂਜਾ।
ਦੂਜਾ ਨੰਬਰ ਤੇ ਚੌਥਾ ਨੰਬਰ। ਸਾਰੀਆਂ ਵਹਿੜਾਂ ਪੂਰੀਆਂ ਵਧੀਆ, ਜੇ ਇਕੱਠੀਆਂ ਲਾਉਂਗੇ ਬਾਈ ਡਿਸਕਾਊਂਟ ਕਰ ਦੇਣਗੇ। ਤੇ ਲੈ ਲਿਓ, ਕਰ ਲਿਓ ਬਾਈਆਂ ਨਾਲ ਸੰਪਰਕ, ਨੰਬਰ ਤੁਹਾਨੂੰ ਬੋਲ ਕੇ ਦੱਸਤਾ। ਕਿਸੇ ਵੀਰ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਆਪਣਾ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਧੰਨਵਾਦ।